ਤੀਹ ਇੱਕ ਦੋ ਹਜ਼ਾਰ ਚੌਵੀ ਵਿੱਚ ਨਕਸਲੀਆਂ ਦੇ ਨਾਲ ਐਫਓਬੀ ਕੈਂਪ ਲਗਾਉਣ ਗਏ ਟੇਕਨਗੁੜਾ, ਉੱਥੇ ਹਾਦਸਾ ਹੋਇਆ। ਹਾਂਜੀ, ਉੱਥੇ ਮੇਰੇ ਦੋ ਗੋਲੀਆਂ ਲੱਗੀਆਂ। ਇਹ ਸ਼ੌਰਿਆ ਚੱਕਰ ਮੈਨੂੰ ਪੰਦਰਾਂ ਅਗਸਤ ਦੋ ਹਜ਼ਾਰ ਚੌਵੀ ਵਿੱਚ ਅਨਾਊਂਸਮੈਂਟ ਹੋਇਆ ਔਰ ਬਾਈ ਬਾਈ ਮਈ ਦੋ ਹਜ਼ਾਰ ਪੱਚੀ ਵਿੱਚ ਰਾਸ਼ਟਰਪਤੀ ਵੱਲੋਂ ਮੈਨੂੰ ਸਨਮਾਨਿਤ ਕੀਤਾ ਗਿਆ।
ਕਿਹੜੀ ਯੂਨਿਟ 'ਚ ਕੰਮ ਕਰਦੇ, ਕਿੱਥੋਂ ਆਏ?
ਮੈਂ ਦੋ ਸੌ ਕੋਬਰਾ, ਛੱਤੀਸਗੜ੍ਹ ਵਿੱਚ ਕੰਮ।
ਜਦੋਂ ਇਹ ਅਹ, ਲੜਾਈ ਹੁੰਦੀ ਆ ਜਾਂ ਗੋਲੀ ਚੱਲਦੀ ਆ, ਉਦੋਂ ਕਿਹੋ ਜਿਹੇ ਹਾਲਾਤ ਸੀ? ਕਿੰਨੇ ਲੋਕਾਂ ਦੀ ਜਾਨ ਬਚਾਈ?
ਮੇਰੇ ਇੱਕ ਸਾਥੀ ਨੂੰ ਗੋਲੀ ਲੱਗੀ, ਉਹਨੂੰ ਬਚਾਉਣ ਵਾਸਤੇ ਮੈਂ ਅੱਗੇ ਗਿਆ ਔਰ ਮੇਰੇ ਵੀ ਦੋ ਗੋਲੀਆਂ ਹਿੱਟ ਹੋਈਆਂ।
ਉਦੋਂ ਕਿਸ ਤਰ੍ਹਾਂ ਦੇ ਹਾਲਾਤ ਸੀ?
ਹਾਲਾਤ ਜੇ ਲੜਾਈ ਦੇ ਪਤਾ ਹੀ ਹੈ ਸਰ।
ਇੱਕ ਨਕਸਲੀ ਏਰੀਏ ਦੇ ਵਿੱਚ ਜਦੋਂ ਨਕਸਲੀਆਂ ਨਾਲ ਤੁਹਾਡਾ ਮੁਕਾਬਲਾ ਹੁੰਦਾ ਤਾਂ ਅਹ,
ਮੈਨੂੰ ਬਹੁਤ ਗਰਵ ਮਹਿਸੂਸ ਹੋਇਆ ਕਿ ਇਸ ਸੰਸਥਾ ਨੇ ਆ ਕੇ ਮੇਰੇ ਕੋਲ ਸਨਮਾਨਿਤ ਕੀਤਾ।
ਕਿਉਂਕਿ ਕਹਿੰਦੇ ਨੇ ਕਿ ਘਰ ਦਾ ਜੋਗੀ ਜੋਗੜਾ ਤੇ ਬਾਹਰ ਦਾ ਜੋਗੀ ਸਿੱਧ। ਕਈ ਵਾਰੀ ਘਰ ਦੇ ਵਿੱਚ ਪਛਾਣ ਨਹੀਂ ਮਿਲਦੀ, ਲੋਕਾਂ ਨੂੰ ਸ਼ਾਇਦ ਪਤਾ ਹੀ ਨਹੀਂ ਹੁੰਦਾ ਕਿ ਤੇ ਜਦੋਂ ਆਪਣੇ ਇਲਾਕੇ ਦੇ ਲੋਕ ਸਨਮਾਨਿਤ ਕਰਦੇ ਜਾਂ ਇੱਕ ਕਿੱਦਾਂ ਦਾ ਮਹਿਸੂਸ ਲੱਗਦਾ ਹੈ?
ਹਾਂਜੀ, ਬਹੁਤ ਵਧੀਆ ਮਹਿਸੂਸ ਹੁੰਦਾ ਮੈਨੂੰ ਔਰ ਸ- ਸਰਦਾਰ ਜੋਗਿੰਦਰ ਸਿੰਘ ਨਰੂਲਾ ਜੀ ਨੇ ਮੇਰਾ ਬਹੁਤ।
ਨੌਜਵਾਨਾਂ ਨੂੰ ਕੀ ਸੇਧ ਦੇਣੀ?
ਨੌਜਵਾਨਾਂ ਨੂੰ ਇਹੀ ਹੈ ਕਿ ਨਸ਼ਾ ਛੱਡੋ ਔਰ ਅੱਗੇ ਭਰਤੀ, ਵੱਧ ਤੋਂ ਵੱਧ ਭਰਤੀ ਹੋ ਔਰ ਦੇਸ਼ ਦਾ ਨਾਮ ਰੋਸ਼ਨ ਕਰੋ ਔਰ ਪੰਜਾਬ ਆਪਣੇ ਦਾ ਨਾਮ ਰੋਸ਼ਨ ਕਰੋ।
ਮਜ਼ਬੂਤ ਰਾਸ਼ਟਰ ਸੰਗਠਨ, ਜੋ ਕਿ ਸਾਬਕਾ ਰਾਸ਼ਟਰਪਤੀ ਡਾਕਟਰ ਅਬਦੁਲ ਕਲਾਮ ਜੀ ਦੀ ਸੋਚ ਨੂੰ ਸਮਰਪਿਤ ਹੈ, ਔਰ ਸੰਸਥਾ ਵੱਲੋਂ ਜਿੱਥੇ ਨੈਸ਼ਨਲ, ਇੰਟਰਨੈਸ਼ਨਲ ਖਿਡਾਰੀਆਂ ਨੂੰ ਉਤਸ਼ਾਹਿਤ ਕੀਤਾ ਜਾਂਦਾ ਹੈ, ਸਨਮਾਨਿਤ ਕੀਤਾ ਜਾਂਦਾ ਹੈ, ਉੱਥੇ ਹੀ ਦੇਸ਼ ਦੇ ਲਈ ਬਹਾਦਰੀ ਨਾਲ ਨਜਿੱਠਣ ਵਾਲੇ, ਬਹਾਦਰੀ ਦਾ ਕੰਮ ਕਰਨ ਵਾਲੇ ਜਿਹੜੇ ਵੀ ਸਾਡੇ ਨੌਜਵਾਨ ਨੇ, ਉਹਨਾਂ ਨੂੰ ਸੰਸਥਾ ਵੱਲੋਂ ਸਨਮਾਨਿਤ ਕੀਤਾ ਜਾਵੇਗਾ, ਉਹਨਾਂ ਨੂੰ ਉਤਸ਼ਾਹਿਤ ਕੀਤਾ ਜਾਵੇਗਾ, ਉਹਨਾਂ ਨੂੰ ਸ਼ਾਬਾਸ਼ ਦਿੱਤੀ ਜਾਵੇਗੀ। ਮਜ਼ਬੂਤ ਰਾਸ਼ਟਰ ਸੰਗਠਨ ਰਜਿਸਟਰਡ ਭਾਰਤ ਦਾ ਮੁੱਖ ਉਦੇਸ਼ ਹੈ।
ਅੱਜ ਤੁਸੀਂ
ਤੋਂ ਮੈਂ ਮੀਡੀਆ ਦੇ ਵਿੱਚ ਮਲਕੀਤ ਸਿੰਘ ਜੀ ਬਾਰੇ ਪੜ੍ਹਿਆ ਤਾਂ ਮੇਰਾ ਮਨ ਬਾਗੋ ਬਾਗ ਹੋ ਉੱਠਿਆ, ਔਰ ਮੈਨੂੰ ਜਦੋਂ ਇਹ ਪਤਾ ਲੱਗਾ ਕਿ ਸਾਡੇ ਜ਼ਿਲ੍ਹਾ ਗੁਰਦਾਸਪੁਰ ਦਾ ਮਲਕੀਤ ਸਿੰਘ ਰਹਿਣ ਵਾਲਾ ਵਾ ਔਰ ਇੰਨੀ ਬਹਾਦਰੀ ਦਾ ਕੰਮ ਕੀਤਾ, ਰਾਸ਼ਟਰਪਤੀ ਸਾਡੇ ਮਾਨਯੋਗ ਸ਼੍ਰੀਮਤੀ ਮੁਰਮੂ ਜੀ ਨੇ ਇਹਨਾਂ ਨੂੰ ਸਨਮਾਨਿਤ ਕੀਤਾ ਔਰ ਮੈਨੂੰ ਬਹੁਤ ਖੁਸ਼ੀ ਹੋਈ। ਉਸ ਦਿਨ ਤੋਂ ਹੀ ਮੈਂ ਇਹਨਾਂ ਦਾ ਨੰਬਰ ਟਰੇਸ ਕੀਤਾ ਔਰ ਮੈਂ ਕਿਹਾ ਜੀ ਮੈਂ ਆਪਣੇ ਜਨਮ ਦਿਨ ਦਿਨ ਤੇ ਇਹਨਾਂ ਨੂੰ ਜ਼ਰੂਰ ਸਨਮਾਨਿਤ ਕਰਾਂਗਾ, ਔਰ ਮੈਂ ਸਾਰੀਆਂ ਸੰਸਥਾਵਾਂ ਨੂੰ ਕਹਾਂਗਾ ਕਿ ਦੇਸ਼ ਦੇ ਲਈ, ਪੰਜਾਬ ਦੇ ਲਈ, ਆਪਣੇ ਲੋਕਾਂ ਦੇ ਲਈ ਸਾਨੂੰ ਇਸ ਇਹੋ ਜਿਹੇ ਮਹਾਨ ਯੋਧਿਆਂ ਨੂੰ ਸਨਮਾਨਿਤ ਕਰਕੇ ਅੱਗੇ ਆਉਣਾ ਚਾਹੀਦਾ ਹੈ ਔਰ ਸਾਨੂੰ ਇਹ ਜਿਹੜਾ ਕੰਮ ਹੈ ਉਹ ਸਾਨੂੰ ਸਾਰਿਆਂ ਨੂੰ ਕਰਨਾ ਚਾਹੀਦਾ, ਤਾਂ ਹੀ ਸਾਡਾ ਦੇਸ਼ ਬਚੇਗਾ, ਤਾਂ ਹੀ ਨੌਜਵਾਨ ਪੀੜ੍ਹੀ ਜਿਹੜੀ ਹੈ ਨਸ਼ਿਆਂ ਤੋਂ ਦੂਰ ਹੋਵੇਗੀ।